ਉਹਦੇ ਵਿੱਚ ਇੱਕ ਸਾਡੇ ਐਮਐਲਏ ਨੇ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਜੀ, ਉਹਨਾਂ ਦਾ ਸਵਾਲ ਲੱਗਿਆ ਸੀਗਾ। ਸਵਾਲ ਇਹ ਸੀਗਾ ਕਿ ਕੀ ਅੱਸੀ ਹਜ਼ਾਰ ਤੋਂ ਜਿਨ੍ਹਾਂ ਦੀ ਇਨਕਮ ਘੱਟ ਹੋਵੇ, ਉਹਨਾਂ ਦਾ ਦੀ ਐਪਲੀਕੇਸ਼ਨ ਹੈ ਜਿਹੜੀ ਉਹ ਸੇਵਾ ਕੇਂਦਰਾਂ ਦੇ ਵਿੱਚ ਲਈ ਨਹੀਂ ਜਾਂਦੀ ਹੈਗੀ। ਮੈਂ ਬਾਜਵਾ ਸਾਹਿਬ ਨੂੰ ਇਹ ਕਹੂੰਗਾ ਕਿ ਜੇ ਮੈਂ ਤੁਹਾਡੀ ਗੱਲ ਵੀ ਵੱਡੀ ਕਰ ਲਾਂ ਕਿ ਬੱਤੀ ਵਿਧਾਇਕ ਤੁਹਾਡੇ ਸੰਪਰਕ 'ਚ ਨੇ ਤੇ ਤੁਹਾਡੇ ਕੋਲ ਹੈਗੇ ਪੰਦਰਾਂ, ਜੇ ਬੱਤੀ ਜੋੜ ਲਈ ਤਾਂ ਬਣ ਗਏ ਸੰਤਾਲੀ। ਸਰਕਾਰ ਬਣਾਉਣ ਲਈ ਚਾਹੀਦੇ ਨੇ ਉਨਾਹਠ, ਨਹੀਂ ਬਣਦੀ ਹੈਗੀ। ਸਾਡੇ ਕੋਲੇ ਹੈਗੇ ਛਿਆਨਵੇਂ, ਬੱਤੀ ਘਟਾ ਵੀ ਲਈਏ ਰਹਿ ਗਏ ਚੌਂਹਠ, ਤਾਂ ਸਰਕਾਰ ਟੁੱਟਦੀ ਨਹੀਂ ਹੈਗੀ। ਪਿਛਲੇ ਦਿਨਾਂ ਦੇ ਵਿੱਚ ਬਾਜਵਾ ਸਾਹਿਬ ਖੁਦ ਆ ਬੰਗਲੌਰ ਹੋ ਕੇ ਆਏ ਨੇ। ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਦੇ ਸੋਰਸਿਸ ਤੋਂ ਇਹ ਪਤਾ ਕਰੋ ਕਿ ਉਹ ਬੰਗਲੌਰ ਕੀ ਕਰਨ ਗਏ ਸੀਗੇ ਤੇ ਕਿਹੜੇ-ਕਿਹੜੇ ਬੀਜੇਪੀ ਦੇ ਲੀਡਰਾਂ ਦੇ ਨਾਲ ਉਹ ਪਿਛਲੇ ਦਿਨਾਂ ਦੇ ਵਿੱਚ ਮਿਲੇ ਨੇ।
Babushahi ਦੇਖ ਰਹੇ ਤੁਸੀਂ ਅੱਜ ਅ, ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਅ, ਅਫਸਰਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ Aman Arora ਨੇ ਅ, ਬਿਆਨ ਦਿੱਤਾ ਇੱਕ, ਉਹ ਬੜੀ ਚਰਚਾ 'ਚ ਹੈ। ਜਿਸ ਤਰ੍ਹਾਂ ਦੇ ਨਾਲ ਅ, ਕਿਉਂਕਿ ਸ਼ਿਕਾਇਤਾਂ ਆਉਂਦੀਆਂ ਨੇ, ਕਈ ਅਫਸਰ ਜਿਹੜੇ ਨੇ ਆਮ ਲੋਕਾਂ ਦੇ ਕੰਮ ਕਰ ਨਹੀਂ ਕਰਦੇ, ਤੇ ਇੱਕ ਵਾਰਨਿੰਗ ਵੀ ਦਿੱਤੀ ਹੈ। ਇੱਕ ਆਪਣੇ ਸਟਾਈਲ ਦੇ ਵਿੱਚ ਉਹਨਾਂ ਨੇ ਸਾਰੇ ਅਫਸਰਾਂ ਨੂੰ ਇਸ਼ਾਰਾ ਵੀ ਕੀਤਾ ਕਿ ਜਿਹੜੇ ਲੋਕ ਅ, ਖੱਜਲ ਖੁਆਰ ਹੁੰਦੇ ਨੇ ਉਹਨਾਂ ਕਰਕੇ, ਤਾਂ ਉਹਨਾਂ ਨੂੰ ਅ, ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਫਿਰ ਜਿਹੜੇ ਤਨਖਾਹ ਲੈਂਦੇ ਨੇ ਉਹ ਅ, ਪੈਨਸ਼ਨ ਅ, ਤੇ ਆ ਸਕਦੇ ਨੇ ਜੇ ਸਰਕਾਰ ਚਾਹੇ ਤਾਂ, ਜੇ ਸਟ੍ਰਿਕਟ ਐਕਸ਼ਨ ਲੈਣ ਤੇ ਸਰਕਾਰ ਆਉਂਦੀ ਹੈ। ਤਾਂ ਗੱਲਬਾਤ ਕਰਾਂਗੇ। ਅ, ਅਮਨ ਜੀ, ਅ, ਕੀ ਨੌਬਤ ਆਈ ਇਸ ਤਰ੍ਹਾਂ ਦਾ ਅ, ਤੁਹਾਨੂੰ ਕਹਿਣਾ ਪਿਆ ਅੱਜ, ਇੱਕ ਤਰ੍ਹਾਂ ਦਾ ਇੱਕ ਇਸ਼ਾਰਾ ਤੁਸੀਂ ਸਾਰੇ ਅਫਸਰਾਂ ਨੂੰ ਕੀਤਾ?
ਦੇਖੋ, ਇਸ ਤਰ੍ਹਾਂ ਕਿ ਕੱਲ੍ਹ ਮੇਰੇ ਕੋਲੇ ਜਦੋਂ ਲਿਸਟ ਆਫ ਬਿਜ਼ਨਸ ਆਈ, ਉਹਦੇ ਵਿੱਚ ਇੱਕ ਸਾਡੇ ਐਮਐਲਏ ਨੇ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਜੀ, ਉਹਨਾਂ ਦਾ ਸਵਾਲ ਲੱਗਿਆ ਸੀਗਾ। ਸਵਾਲ ਇਹ ਸੀਗਾ ਕਿ ਕੀ ਅੱਸੀ ਹਜ਼ਾਰ ਤੋਂ ਜਿਨ੍ਹਾਂ ਦੀ ਇਨਕਮ ਘੱਟ ਹੋਵੇ, ਉਹਨਾਂ ਦਾ ਦੀ ਐਪਲੀਕੇਸ਼ਨ ਹੈ ਜਿਹੜੀ ਉਹ ਸੇਵਾ ਕੇਂਦਰਾਂ ਦੇ ਵਿੱਚ ਲਈ ਨਹੀਂ ਜਾਂਦੀ ਹੈਗੀ। ਮੈਨੂੰ ਸਵਾਲ ਥੋੜ੍ਹਾ ਅਟਪਟਾ ਲੱਗਿਆ ਤੇ ਮੈਂ ਫਿਰ ਉਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਜੀ ਤੁਹਾਨੂੰ ਇਹ ਸਵਾਲ ਲਾਉਣ ਦੀ ਕਿਉਂ ਕੋਸ਼ਿਸ਼ ਲੋੜ ਪਈ, ਕਿਉਂਕਿ ਜੇ ਜ਼ੀਰੋ ਇਨਕਮ ਵੀ ਹੋਵੇ ਤਾਂ ਵੀ ਸਰਟੀਫਿਕੇਟ ਬਣ ਬਣਾਉਂਦੀ ਹੈ ਸਰਕਾਰ। ਉਹ ਮੈਂ ਕਿਹਾ ਤੁਹਾਨੂੰ ਕਿਹਨੇ ਕਿਹਾ ਇਹ ਆ ਕੇ? ਉਹਨਾਂ ਨੇ ਮੈਨੂੰ ਇੱਕ ਨੰਬਰ ਭੇਜਿਆ, ਪਰਮਜੀਤ ਸਿੰਘ ਘੋਲੂ ਫਰੀਦਕੋਟ ਡੋਗਰ ਬਸਤੀ ਰਹਿੰਦੇ ਨੇ। ਮੈਂ ਉਸ ਵੀਰ ਨਾਲ ਗੱਲ ਕੀਤੀ, ਮੈਂ ਕਿਹਾ ਭਰਾ ਕੀ ਦਿੱਕਤ ਹੈ ਤੁਹਾਨੂੰ? ਉਹ ਕਹਿੰਦੇ ਜੀ ਮੇਰੇ ਦੋ ਬ੍ਰਦਰ ਸੀਗੇ, ਦੋਨੋਂ ਅਪਾਹਜ ਸੀਗੇ ਮੈਂਟਲੀ ਤੌਰ ਤੇ, ਤੇ ਉਹਨਾਂ ਦਾ ਮੈਂ ਸਰਟੀਫਿਕੇਟ ਬਣਾਉਣ ਦੇ ਲਈ ਜਦੋਂ ਗਿਆ, ਕਿਉਂਕਿ ਅਪਾਹਜ ਸੀਗੇ, ਪਚੱਤਰ ਪਰਸੈਂਟ ਇਨਕਮ ਜ਼ੀਰੋ ਸੀਗੀ, ਜਦੋਂ ਤਹਿਸੀਲਦਾਰ ਕੋਲੇ ਗਿਆ ਤੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਇਹ ਤਾਂ ਬਣਦਾ ਨਹੀਂ ਹੈਗਾ, ਅੱਸੀ ਹਜ਼ਾਰ ਤੋਂ ਘੱਟ ਨਹੀਂ ਬਣਦਾ। ਮੈਂ ਨਾਲ ਦੀ ਨਾਲ ਆਪਦੇ ਮਹਿਕਮੇ ਦੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਗਵਰਨੈਂਸ ਰਿਫਾਰਮਸ ਗਿਰੀਸ਼ ਦਿਆਲਨ ਨੂੰ, ਡੀਸੀ ਫਰੀਦਕੋਟ ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਲਾਈਨ ਤੇ ਕਾਨਫਰੰਸ ਕਾਲ ਤੇ ਲੈ ਕੇ ਮੈਂ ਜਦੋਂ ਸਾਰੀ ਗੱਲ ਸਮਝੀ ਤੇ ਨਾਲ ਦੀ ਨਾਲ ਅਫਸਰਾਂ ਨੂੰ ਆਰਡਰ ਕੀਤੇ ਕਿ ਇਸ ਤਰੀਕੇ ਦਾ ਜੋ ਜੋ ਕੰਮ ਹੈ ਇਹ ਨਹੀਂ ਚੱਲੂਗਾ, ਲੋਕਾਂ ਨੂੰ ਸਹੂਲਤ ਜਿਹੜੀ ਹੋਣੀ ਚਾਹੀਦੀ ਹੈ। ਤੇ ਉਹਦੇ ਨਾਲ ਹੀ ਅੱਜ ਸਵੇਰੇ ਘੋਲੂ ਨੂੰ ਡੀਸੀ ਫਰੀਦਕੋਟ ਦੇ ਨਾਲ ਬਿਠਾ ਕੇ ਜਿਹੜਾ ਸਰਟੀਫਿਕੇਟ ਹੈ ਉਹ ਅਪਲਾਈ ਕਰਾ ਦਿੱਤਾ। ਅਗਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਸਰਟੀਫਿਕੇਟ ਮਿਲ ਜੂਗਾ ਤੇ ਫਿਰ ਉਸ ਤੋਂ ਬਾਅਦ ਉਹਦੀ ਪੈਨਸ਼ਨ ਹੈ ਜਿਹੜੀ ਉਹ ਲੱਗ ਜੂਗੀ ਔਰ ਅਪ੍ਰੈਲ ਦੇ ਵਿੱਚ ਉਹਨੂੰ ਪੈਨਸ਼ਨ ਮਿਲਣੀ ਸ਼ੁਰੂ ਹੋ ਜੂਗੀ।
ਇਹਦੇ ਨਾਲ ਹੀ ਮੈਂ ਪੰਜਾਬ ਦੇ ਸਾਰੇ ਅਫਸਰਾਂ ਨੂੰ, ਅਧਿਕਾਰੀਆਂ ਨੂੰ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹੋ ਜਿਹੀ ਖੱਜਲ ਖੁਆਰੀ ਆਮ ਲੋਕਾਂ ਨੂੰ ਹੁੰਦੀ ਹੈ, ਉਹਨਾਂ ਨੂੰ ਬੜੀਆਂ ਸਖਤ ਹਦਾਇਤਾਂ, ਨਿਰਦੇਸ਼ ਦਿੱਤੇ ਨੇ ਕਿ ਜੇ ਕਿਸੇ ਦੀ ਅਣਗਹਿਲੀ ਕਰਕੇ, ਕਿਸੇ ਦੀ ਲਾਪਰਵਾਹੀ ਕਰਕੇ, ਕਿਸੇ ਦੀ ਦੀ ਮਾੜੀ ਕਾਰਜਸ਼ੈਲੀ ਕਰਕੇ ਜਾਂ ਜਾਣਬੁੱਝ ਕੇ ਜੇ ਕਿਸੇ ਅਫਸਰ ਨੇ ਆਮ ਲੋਕਾਂ ਨੂੰ ਜਿਹੜੇ ਦਫ਼ਤਰਾਂ 'ਚ ਕੰਮ ਕਰਾਉਣ ਲਈ ਆਉਂਦੇ ਨੇ ਤੇ ਜੇ ਉਹਨਾਂ ਨੇ ਕਿਸੇ ਨੂੰ ਖੱਜਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਤੇ ਫਿਰ ਸਰਕਾਰ ਨੇ ਇਸ ਕੰਮ ਦੇ ਵਿੱਚ ਵੀ ਬਹੁਤਾ ਦੇਰ ਨਹੀਂ ਲਾਉਣਾ ਕਿ ਉਹਨਾਂ ਨੂੰ ਤਨਖਾਹਾਂ ਤੋਂ ਪੈਨਸ਼ਨਾਂ ਤੇ ਕਰ ਦਿੱਤਾ ਜਾਊਗਾ। ਸੋ ਇਹ ਉਹਨਾਂ ਦੇ ਲਈ ਹੈ ਜਿਹੜੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਨੇ। ਸੋ ਮੇਰੀ ਸਾਰਿਆਂ ਨੂੰ ਹੀ ਨੂੰ ਬੇਨਤੀ ਇਹ ਹੈ ਕਿ ਦਫ਼ਤਰਾਂ ਦੇ ਵਿੱਚ ਜਾਓ, ਜਿੱਥੇ ਕਿਤੇ ਕੋਈ ਪਰੇਸ਼ਾਨੀ ਆਉਂਦੀ ਹੈ ਉਹ ਦੱਸੋ। ਸਰਕਾਰ ਇਹੋ ਜਿਹੇ ਅਫਸਰਾਂ ਦੇ ਨਾਲ ਬਿਲਕੁਲ ਵੀ ਲਿਹਾਜ਼ ਹੈ ਜਿਹੜੀ ਉਹ ਨਹੀਂ ਕਰੂਗੀ।
ਅੱਛਾ, ਇੱਕ ਅ, ਪ੍ਰਤਾਪ ਬਾਜਵਾ ਨੇ ਕਿਹਾ ਕਿ ਤੀਹ ਬੱਤੀ ਵਿਧਾਇਕ ਤੁਹਾਡੀ ਪਾਰਟੀ ਦੇ ਉਹਨਾਂ ਦੇ ਸੰਪਰਕ 'ਚ ਨੇ ਤੇ ਹਲਚਲ ਵੱਡੀ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਬਤੌਰ ਅ, ਪਾਰਟੀ ਪ੍ਰੈਜ਼ੀਡੈਂਟ ਅ, ਕਿਵੇਂ ਵੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਦੇਖੋ, ਇਸ ਤਰ੍ਹਾਂ ਕਿ ਬਾਜਵਾ ਸਾਹਿਬ ਅੱਜ ਕੱਲ੍ਹ ਵਿਹਲੇ ਨੇ, ਲੋਕਾਂ ਵੱਲੋਂ ਤੇ ਪਾਰਟੀ ਵੱਲੋਂ ਵੀ ਉਹਨਾਂ ਨੂੰ ਮਜ਼ਾਕ ਕਰਨ ਦੀ ਆਦਤ ਹੈ ਜਿਹੜੀ ਉਹ ਪਈ ਹੋਈ ਹੈ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਜਦੋਂ ਤੁਹਾਡੇ ਆਪ ਦੇ ਸਕੇ ਭਰਾ ਫਤਿਹ ਜੰਗ ਸਿੰਘ ਬਾਜਵਾ ਕਾਂਗਰਸ ਛੱਡ ਕੇ ਬੀਜੇਪੀ ਜਾ ਰਹੇ ਸੀ, ਉਹਨਾਂ ਨਾਲ ਇੱਕੋ ਘਰ 'ਚ ਰਹਿੰਦੇ ਹੋ, ਉਹ ਤੁਹਾਡੇ ਸੰਪਰਕ 'ਚ ਨਹੀਂ ਸੀਗੇ? ਤੁਹਾਡੇ ਦੋ ਐਮਐਲਏ ਸੰਦੀਪ ਜਾਖੜ ਕਾਂਗਰਸ ਛੱਡ ਕੇ ਬੀਜੇਪੀ ਚੱਲ ਗਏ, ਰਾਜਕੁਮਾਰ ਚੱਬੇਵਾਲ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ। ਕੀ ਤੁਹਾਡੇ ਵਿਧਾਇਕ ਆਪਦੇ ਵਿਧਾਇਕ ਨੇ ਜਿਹੜੇ ਤੁਹਾਡੇ ਸੰਪਰਕ 'ਚ ਨਹੀਂ ਸੀਗੇ? ਸੋ ਉਹਨਾਂ ਨੂੰ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਿਉਂ ਕਰ ਰਹੇ ਨੇ, ਮੇਰੀ ਸਮਝ ਤੋਂ ਬਾਹਰ ਹੈ। ਫਿਰ ਵੀ ਜੇ ਮੈਂ ਉਹਨਾਂ ਦੀ ਗੱਲ ਨੂੰ ਵੱਡਾ ਵੀ ਕਰ ਲਾਂ, ਜਿਹੜੀ ਕਿ ਬੇਤੁਕੀ ਹੈ, ਬੇਸਿਰ ਪੈਰ ਦੀ, ਉਹਦੇ 'ਚ ਕੋਈ ਫੈਕਟ ਰਿਐਲਿਟੀ ਨਹੀਂ ਹੈ, ਮੈਂ ਬਾਜਵਾ ਸਾਹਿਬ ਨੂੰ ਇਹ ਕਹੂੰਗਾ ਕਿ ਜੇ ਮੈਂ ਤੁਹਾਡੀ ਗੱਲ ਵੀ ਵੱਡੀ ਕਰ ਲਾਂ ਕਿ ਬੱਤੀ ਵਿਧਾਇਕ ਤੁਹਾਡੇ ਸੰਪਰਕ 'ਚ ਨੇ ਤੇ ਤੁਹਾਡੇ ਕੋਲ ਹੈਗੇ ਪੰਦਰਾਂ, ਜੇ ਬੱਤੀ ਜੋੜ ਲਈ ਤਾਂ ਬਣ ਗਏ ਸੰਤਾਲੀ, ਸਰਕਾਰ ਬਣਾਉਣ ਲਈ ਚਾਹੀਦੇ ਨੇ ਉਨਾਹਠ, ਨਹੀਂ ਬਣਦੀ ਹੈਗੀ। ਸਾਡੇ ਕੋਲੇ ਹੈਗੇ ਛਿਆਨਵੇਂ, ਬੱਤੀ ਘਟਾ ਵੀ ਲਈਏ ਰਹਿ ਗਏ ਚੌਂਹਠ, ਤਾਂ ਸਰਕਾਰ ਟੁੱਟਦੀ ਨਹੀਂ ਹੈਗੀ। ਸੋ ਜਿਹੜੀ ਗੱਲ ਦਾ ਨਟ ਸ਼ੈਲ ਰਿਜ਼ਲਟ ਜ਼ੀਰੋ ਹੈ, ਉਹ ਬੇਤੁਕੀ ਵਾਹੀਆਤ ਗੱਲ ਕਰਨ ਦਾ ਫਾਇਦਾ ਕੀ ਹੈ? ਸੋ ਇਸ ਕਰਕੇ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਹਾਡੇ ਵੱਲੋਂ ਸੀਨੀਅਰ ਵਰਗੇ ਸੀਨੀਅਰ ਸੀਜ਼ਨਡ ਲੀਡਰ ਤੋਂ ਇਹੋ ਜਿਹੀ ਗੱਲ ਸੁਣੀਏ, ਉਹ ਆਪਣੇ ਆਪ ਦੇ ਵਿੱਚ ਇੱਕ ਮਜ਼ਾਕ ਜਿਹਾ ਲੱਗਦਾ।
ਐਡਾ ਵੱਡਾ ਦਾਅਵਾ ਕਰਨੇ, ਸੀਐਮ ਸਾਹਿਬ ਬਾਰੇ ਵੀ ਕਹਿ ਗਏ ਵੀ ਇਹ ਵੀ ਪਹਿਲਾਂ ਵੀ ਖੈਰ ਸ਼ੁਰੂ 'ਚ ਵੀ ਬੋਲਦੇ ਹੁੰਦੇ ਸੀ ਕਿ ਭਗਵੰਤ ਮਾਨ ਅ, ਵੱਧ ਤੋਂ ਵੱਧ ਸਾਲ ਮੁੱਖ ਮੰਤਰੀ ਰਹਿਣਗੇ। ਚਲੋ ਉਹ ਵੀ ਤਿੰਨ ਸਾਲ ਟੱਪ ਗਏ, ਪਰ ਹੁਣ ਉਹ ਕਹਿ ਰਹੇ ਨੇ ਕਿ ਬੀਜੇਪੀ ਜਾ ਸਕਦੇ ਨੇ ਸੀਐਮ ਸਾਹਿਬ।
ਮੈਨੂੰ ਲੱਗਦਾ ਬਾਜਵਾ ਸਾਹਿਬ ਦੇ ਬੀਜੇਪੀ 'ਚ ਕਾਫੀ ਸੰਪਰਕ ਡੂੰਘੇ ਨੇ, ਜਿਹੜੇ ਉਹਨਾਂ ਨੂੰ ਖਬਰਾਂ ਮਿਲਦੀਆਂ ਰਹਿੰਦੀਆਂ ਨੇ। ਕਿਹੜਾ ਬੰਦਾ ਕਿੱਧਰੋਂ ਕਿੱਧਰ ਬੀਜੇਪੀ ਦੇ ਵਿੱਚ ਚੱਲਿਆ, ਇਹ ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ? ਐਕਚੁਅਲ ਦੇ ਵਿੱਚ ਹੋ ਸਕਦਾ ਇਹ ਇਹਨਾਂ ਨੂੰ ਇੱਥੋਂ ਪਤਾ ਲੱਗ ਸਕਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਜਵਾ ਸਾਹਿਬ ਖੁਦ ਆ ਬੰਗਲੌਰ ਹੋ ਕੇ ਆਏ ਨੇ। ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਦੇ ਸੋਰਸਿਸ ਤੋਂ ਇਹ ਪਤਾ ਕਰੋ ਕਿ ਉਹ ਬੰਗਲੌਰ ਕੀ ਕਰਨ ਗਏ ਸੀਗੇ ਤੇ ਕਿਹੜੇ-ਕਿਹੜੇ ਬੀਜੇਪੀ ਦੇ ਲੀਡਰਾਂ ਦੇ ਨਾਲ ਉਹ ਪਿਛਲੇ ਦਿਨਾਂ ਦੇ ਵਿੱਚ ਮਿਲੇ ਨੇ। ਗੱਲ ਕਹਾਣੀ ਕਿਤੇ ਹੋਰ ਚੱਲ ਰਹੀ ਹੈ, ਅੱਗ ਧੁਖ ਕਿਤੇ ਹੋਰ ਰਹੀ ਹੈ ਤੇ ਉਹ ਦਿਖਾ ਕਿਤੇ ਹੋਰ ਰਹੇ ਨੇ, ਸਿਰਫ ਗੱਲ ਇੰਨੀ ਹੈ।
ਜੀ, ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀਗੇ Aman Arora ਜੀ ਨਾਲ, ਜਿਨ੍ਹਾਂ ਨੇ ਅ, ਦੱਸਿਆ ਅ, ਆਪਣੇ ਜਿਹੜੇ ਅਫਸਰ ਨੇ ਸਪੈਸ਼ਲੀ ਇਹਨਾਂ ਦੇ ਡਿਪਾਰਟਮੈਂਟ ਦੇ, ਤਾਂ ਉਹਨਾਂ ਨੂੰ ਵੀ ਇਸ਼ਾਰਾ ਕੀਤਾ ਕਿ ਲੋਕਾਂ ਦਾ ਜਿਹੜਾ ਕੰਮਕਾਰ, ਜਿਹੜੇ ਲੋਕ ਅ, ਕਰਵਾਉਣ ਆਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕਰਨੇ ਜ਼ਰੂਰੀ ਨੇ, ਨਹੀਂ ਤਾਂ ਸਰਕਾਰ ਚਾਹੇ ਤਾਂ ਸਟ੍ਰਿਕਟ ਐਕਸ਼ਨ ਲੈ ਸਕਦੀ ਹੈ। ਤੇ ਨਾਲ ਹੀ ਪ੍ਰਤਾਪ ਬਾਜਵਾ ਨੂੰ ਵੀ ਠੋਕਵਾਂ ਜਵਾਬ ਦਿੱਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.